ਭਗਵੰਤ ਮਾਨ ਸਾਹਿਬ ਅੱਜ ਭਗਤ ਸਿੰਘ ਦੀਆਂ ਸਮਾਰਕਾਂ ਤੇ ਗਏ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਨਜ਼ਰ ਆਏ, ਉਹਨਾਂ ਦੇ ਪੈਰੀਂ ਹੱਥ ਲਾਉਂਦੇ ਨਜ਼ਰ ਆਏ। ਤਾਂ ਕਿ ਜਦੋਂ ਅੱਜ ਭਗਵੰਤ ਮਾਨ ਸਾਹਿਬ ਬੋਲ ਰਹੇ ਸੀ ਕਿ ਅੰਗਰੇਜ਼ ਅੰਗਰੇਜ਼ੀ ਹਕੂਮਤ ਨੂੰ ਨਹੀਂ ਸੀ ਪਤਾ ਕਿ ਜਿਹੜਾ ਨੌਜਵਾਨ ਵੀਹ ਕੁ ਸਾਲਾਂ ਦੇ ਵਿੱਚ, ਜਿਹੜਾ ਭਗਤ ਸਿੰਘ ਅਠਾਈ ਸਤੰਬਰ ਨੂੰ ਪੈਦਾ ਹੁੰਦਾ, ਤਾਂ ਉਹ ਵੀਹ ਕੁ ਸਾਲਾਂ ਦੇ ਵਿੱਚ ਵਿੱਚ ਹੀ ਜਿਹੜਾ ਅੰਗਰੇਜ਼ੀ ਸਲਤਨਤ ਦੀਆਂ, ਅੰਗਰੇਜ਼ੀ ਹਕੂਮਤ ਦੀਆਂ ਜੜ੍ਹਾਂ ਹਿਲਾ ਦੇਗਾ। ਕਿਉਂਕਿ ਅੰਗਰੇਜ਼ ਤਾਂ ਕਹਿੰਦੇ ਸੀ ਕਿ ਸਾਡਾ ਸੂਰਜ ਕਿਤੇ ਨਹੀਂ ਡੁੱਬਦਾ, ਕਿਉਂਕਿ ਉਹਨਾਂ ਦਾ ਵੱਖ-ਵੱਖ ਦੇਸ਼ਾਂ ਦੇ ਉੱਪਰ ਕਬਜ਼ਾ ਸੀ। ਇੱਕ ਦੇਸ਼ ਵਿੱਚ ਹਨੇਰਾ ਹੁੰਦਾ ਸੀ ਤੇ ਦੂਸਰੇ ਵਿੱਚ ਦਿਨ ਚੜ੍ਹਦਾ ਸੀ। ਤੇ ਇਸੇ ਹੀ ਕਰਕੇ ਅੰਗਰੇਜ਼ ਕਹਿੰਦੇ ਸੀ, ਜਿਨ੍ਹਾਂ ਨੇ ਭਾਰਤ ਦੇ ਉੱਪਰ ਵੀ ਕਬਜ਼ਾ ਕੀਤਾ ਹੋਇਆ ਸੀ, ਕਿ ਸਾਡਾ ਸੂਰਜ ਕਿਤੇ ਨਹੀਂ ਡੁੱਬਦਾ। ਤੇ ਵੀਹਾਂ ਕੁ ਸਾਲਾਂ ਦੇ ਵਿੱਚ ਵਿੱਚ ਹੀ ਭਗਤ ਸਿੰਘ ਨੇ, ਉਹਨਾਂ ਦੇ ਸਾਥੀਆਂ ਨੇ ਅੰਗਰੇਜ਼ੀ ਹਕੂਮਤ ਦੀਆਂ ਜੜ੍ਹਾਂ ਹਿਲਾ ਦਿੱਤੀਆਂ। ਤੇ ਭਗਵੰਤ ਮਾਨ ਸਾਹਿਬ, ਜਦੋਂ ਭਗਤ ਸਿੰਘ ਇਸ ਧਰਤੀ ਤੇ ਸੀ, ਜਿੰਦਾ ਸੀ, ਛੋਟੀ ਜਿਹੀ ਉਮਰ ਦਾ ਉਹ ਯੋਧਾ, ਕੀ ਉਹਨੂੰ ਉਦੋਂ ਉਸ ਟਾਈਮ ਜਦੋਂ ਅੰਗਰੇਜ਼ੀ ਹਕੂਮਤ ਇੱਥੇ ਰਾਜ ਕਰ ਰਹੀ ਸੀ, ਅੰਗਰੇਜ਼ ਇੱਥੇ ਰਾਜ ਕਰ ਰਹੇ ਸੀ, ਕੀ ਉਦੋਂ ਸਾਡੇ ਕੁਝ ਆਗੂ ਜਾਂ ਲੀਡਰ ਕਹਿ ਲਓ, ਕੀ ਉਹ ਅੰਗਰੇਜ਼ਾਂ ਦੇ ਚਮਚੇ ਨਹੀਂ ਸੀ? ਤੇ ਕੀ ਭਗਤ ਸਿੰਘ ਇਸ ਸਿਆਸਤ ਨੂੰ ਨਹੀਂ ਸੀ ਸਮਝਦੇ? ਇਸ ਸਭ।